ਕਿ ਮਾਂ ਮਰੇ ਤਾਂ ਪੇਕੇ ਹੀ ਮੁੱਕਦੇ, ਤੇ ਪਿਓ ਮਰੇ ਘਰ ਵੇਹਲਾ। ਓ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਮੁੱਕ ਜਾਂਦਾ ਜੇ ਮੇਲਾ। ਹੋ ਪੁੱਤਰ ਜਿਨ੍ਹਾਂ ਦੇ ਤੁਰ ਜਾਂਦੇ ਨੇ ਓ, ਕਦ ਰੋਂਦੇ ਨੇ ਓ ਥੋੜ੍ਹਾ। ਓ ਸਭ ਰੋਗਾਂ ਤੋਂ ਰੋਗ ਜੇ ਡਾਢਾ, ਹਾਏ ਉਸ ਦਾ ਨਾਮ ਵਿਛੋੜਾ। ਓ ਬਾਵਾ ਮਿੱਟੀ ਦਾ ਬਣਾਉਨੀ ਆਂ, ਬਾਵਾ ਮਿੱਟੀ ਦਾ ਬਣਾਉਨੀ ਆਂ, ਵੇ ਉਹਨੂੰ ਤੇਰੀ ਪੱਗ ਬੰਨ੍ਹ ਕੇ ਦੁੱਖ ਦਿਲ ਦਾ ਸੁਣਾਉਨੀ ਆਂ, ਵੇ ਉਹਨੂੰ ਤੇਰੀ ਪੱਗ ਬੰਨ੍ਹ ਕੇ ਦੁੱਖ ਦਿਲ ਦਾ ਸੁਣਾਉਨੀ ਆਂ, ਹਾਏ ਦਿਲ ਦਾ ਸੁਣਾਉਨੀ ਆਂ।
ਓਹ, ਕਿਆ ਹੀ ਬਾਤਾਂ।
ਓ ਤੱਤੇ ਤੱਤੇ ਹੰਝੂਆਂ ਨੇ ਦੁੱਖ ਕੱਟੇ, ਹੰਝੂਆਂ ਨੇ ਹਿਜਰਾਂ ਦਾ ਚਰਖਾ ਤੂੰ ਦੇ ਗਿਓ। ਤੱਤੇ ਤੱਤੇ ਹੰਝੂਆਂ ਨੇ ਦੁੱਖ ਕੱਟੇ, ਹੰਝੂਆਂ ਨੇ ਹਿਜਰਾਂ ਦਾ ਚਰਖਾ ਤੂੰ ਦੇ ਗਿਓ। ਸੱਧਰਾਂ ਵੀਰਾਨ ਹੋਈਆਂ, ਸਭੇ ਸ਼ਮਸ਼ਾਨ ਹੋਈਆਂ, ਇੱਕ ਵਾਰੀ ਪਿੰਡ ਆ ਜਾ ਦੀਪ ਸਿਉਂ। ਬਾਵਾ ਮਿੱਟੀ ਦਾ ਏ ਦੁੱਖ ਸਹਿੰਦਾ ਹੋ, ਬਾਵਾ ਮਿੱਟੀ ਦਾ ਏ ਦੁੱਖ ਸਹਿੰਦਾ, ਵੇ ਜਦੋਂ ਤੈਨੂੰ ਚੇਤੇ ਕਰਦਾ ਏ ਵੀ ਮੇਰੇ ਵਾਂਗੂ ਰੋ ਪੈਂਦਾ, ਵੇ ਜਦੋਂ ਤੈਨੂੰ ਚੇਤੇ ਕਰਦਾ ਏ ਵੀ ਮੇਰੇ ਵਾਂਗੂ ਰੋ ਪੈਂਦਾ, ਹਾਏ ਮੇਰੇ ਵਾਂਗੂ ਰੋ ਪੈਂਦਾ।